ਅੱਜ ਕੀ ਗੱਲ ਹੋ ਗਈ?
ਅੱਜ ਉੱਥੇ ਮੁਰਗੇ ਲੈ ਰਹੇ ਸੀਗੇ ਹਨਾ, ਤੇ ਮਾਈ ਜੀ ਨੇ ਸਾਨੂੰ ਫੜਿਆ, ਸਾਡੇ ਤੋਂ ਗਲਤੀ ਹੋਈ ਹੋਈ ਸੀਗੀ, ਇਹਨਾਂ ਦੀ ਵਧਾਈ ਵਧੂਈ ਚੱਕ ਲਈ ਸੀਗੀ ਅਸੀਂ ਤੇ ਉਹਦੇ ਪਿੱਛੇ ਸਾਨੂੰ
ਤੇਰੀ ਮਾਂ ਟੈਟੂ ਤਾਂ ਦਿਖਾ ਤੇਰੇ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਸਜ਼ਾ ਮਿਲੀ।
ਕਿੰਨੇ ਚਿਰ ਨਹੀਂ ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਇਹ ਜਿਹੇ ਗਲਤ ਕੰਮ ਕਰਦੇ ਹਾਂ, ਬਹੁਤ ਮਾੜੀ ਗੱਲ ਹੈ?
ਕੰਮ ਤਾਂ ਬਹੁਤ ਟਾਈਮ ਦੇ ਕਰ, ਉਹ ਤਾਂ ਹੁਣ ਹੁੰਦਾ ਹੀ ਹੈ।
ਅੱਜ ਹੋਇਆ, ਪਹਿਲਾਂ ਨਹੀਂ ਹੋਇਆ?
ਪਹਿਲਾਂ ਅਸੀਂ ਪ੍ਰੋਗਰਾਮ ਲਾਉਂਦੇ ਸੀਗੇ, ਪ੍ਰੋਗਰਾਮ
ਪਰ ਜਿਹੜੇ ਪੈਸੇ ਲੈ ਕੇ ਜਾਂਦੇ ਫਿਰ ਉਹਦਾ ਕੀ ਕਰਦੇ ਹੋ?
ਕਰਦੇ ਸੀਗੇ, ਸਾਰਾ ਕੁਛ ਕਰਦੇ।
ਇਹਨਾਂ ਨੂੰ ਪਰਸੋਂ ਵੀ ਫੜਿਆ ਗਿਆ,
ਕਿਹੜੀ ਜਗ੍ਹਾ ਫੜੀ ਗਈ ਸੀ ਪਹਿਲਾਂ?
ਸੰਗਰੂਰ, ਸੰਗਰੂਰ।
2 ਦਿਨ ਪਹਿਲਾਂ ਸੰਗਰੂਰ ਫੜੇ ਗਏ ਨੇ।
ਤੇ ਹੁਣ ਇਹ ਜੀ ਗਲਤੀ ਮਹਿਸੂਸ ਕਰਦੇ ਹੋ ਅੱਗੇ ਦਾ ਇਹ ਕੰਮ ਕਰਨ ਬਾਰੇ?
ਹਾਂਜੀ।
ਤੁਸੀਂ ਅਸਲ 'ਚ ਤੁਹਾਡੀ ਜਿਹੜੀ ਸ਼ਖਸੀਅਤ ਆ, ਉਹ ਤੁਹਾਡੀ ਕੀ ਆ, ਅਸਲੀਅਤ ਕੀ ਆ ਤੁਹਾਡੀ? ਤੁਸੀਂ ਕੀ ਹੋ?
ਮੁੰਡੇ ਆ, ਮੁੰਡੇ ਆ।
ਤੁਸੀਂ ਮੁੰਡੇ ਹੋ?
ਤੂੰ ਕੀ ਨਹੀਂ? ਹਾਂ, ਨਹੀਂ, ਮੈਂ ਕੁੜੀ ਕੁਵਾਰੀ।
ਫਿਰ ਤੁਹਾਡੇ ਵਾਸਤੇ ਗਲਤ ਗੱਲ ਆ।
ਗਲਤ ਗੱਲ ਆ, ਅਸੀਂ ਕਹਿ ਰਹੇ ਹਾਂ ਗਲਤ
ਹਾਂ ਵੀ ਤੂੰ ਦੱਸ।
ਨਸ਼ਾ ਵੀ ਕਰਦੇ ਹੋ ਨਾ?
ਗਲਤ ਗੱਲ,
ਨਸ਼ਾ ਕਰਦੇ ਹੋ? ਇਹਦੇ ਨਸ਼ਾ ਹੁਣ ਵੀ ਕਰਿਆ ਹੋਇਆ, ਇਹ ਤਾਂ
ਨਹੀਂ, ਇਹ ਤਾਂ ਪਰਮੇਸ਼ਰ
ਗਲਤ ਗੱਲ, ਹਾਂ,
ਨਸ਼ਾ ਕੀਤਾ ਹੋਇਆ ਨਾ?
ਪਰਮੇਸ਼ਰ।
ਗਲਤ ਗਲਤੀ
ਕਿਹੜਾ ਨਸ਼ਾ ਕੀਤਾ?
ਤੁਸੀਂ ਕਿਹੜੀ ਜਗ੍ਹਾ, ਤੁਸੀਂ ਤੁਹਾਡਾ ਨਾਮ ਕੀ ਹੈ?
ਕਹਿ ਹੀ ਰਹੇ।
ਖੁਸ਼ੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਅਸਲ ਨਾਮ, ਅਸਲ ਨਾਮ
ਅਸਲ ਨਾਮ ਕੀ ਹੈ?
ਅਸਲ ਨਾ ਦੱਸ। ਖੁਸ਼ੀ ਨਹੀਂ, ਨਾ ਨਾ ਨਾ,
ਖੁਸ਼ੀ ਹੌਸਲਾ ਤਾਂ ਸਹੀ ਹੈ।
ਚਮਕੌਰ ਸਿੰਘ।
ਨਹੀਂ ਤੇ ਮੈਂ ਤੇਰਾ ਦਿਖਾਉਣੀ ਆ, ਨਾ ਕੀ ਹੈ?
ਚਮਕੌਰ ਲਾ ਲਓ, ਚੱਲ ਚਮਕੌਰ ਆ।
ਲਾ ਲਓ, ਨਹੀਂ ਦੱਸ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਲੋਕਲ ਆ।
ਬਲਿਆਲ ਪਿੰਡ ਤੋਂ।
ਕਿਹੜੀ ਜਗ੍ਹਾ ਦੇ?
ਪੱਟੀ ਬਲਿਆ।
ਬਲਿਆਲ ਪਿੰਡ ਤੋਂ ਆ ਵੀਰ ਜੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਮੈਂ ਤਾਂ ਪਹਿਲੇ ਬਚਪਨ ਤੇ ਮੈਂ ਤਾਂ ਲੈ ਕੇ
ਇਹ ਬਚਪਨ ਤੋਂ ਹੀ ਚੋਰੀਆਂ ਉਚਾਰੀਆਂ ਕਰਦੇ ਨੇ, ਬਚਪਨ ਤੋਂ ਹੀ।
ਲੈ ਦੱਸ।
ਇਹਨੂੰ 2-3 ਸਾਲ ਪਹਿਲਾਂ ਨਾਭੇ ਵੀ ਫੜਿਆ ਗਿਆ, 2 ਸਾਲ ਪਹਿਲਾਂ ਇਹਨੂੰ BHAWANIGARH 'ਚ ਵੀ ਫੜਿਆ ਗਿਆ, ਉਸ ਤੋਂ ਬਾਅਦ ਇਹਨੂੰ ਸਨੌਰ ਥਾਣੇ 'ਚ ਵੀ ਫੜਿਆ ਗਿਆ, 2 ਦਿਨ ਪਹਿਲਾਂ ਇਹਨੂੰ ਸੰਗਰੂਰ ਵੀ ਫੜਿਆ ਗਿਆ, ਪਰ ਇਹ ਬਾਜ਼ ਨਹੀਂ ਆਉਂਦੇ। ਕਹਿ ਕੇ ਛੁੱਟ ਜਾਂਦੇ ਵੀ ਅਸੀਂ ਇਹ ਕੰਮ ਨਹੀਂ ਕਰਦੇ, ਤੇ ਉਸ ਤੋਂ ਅਗਲੇ ਦਿਨ ਜਾ ਕੇ ਫਿਰ ਪਿੰਡਾਂ 'ਚ ਵੜ ਜਾਂਦੇ। ਸਾਨੂੰ ਇਹਨਾਂ ਨੇ ਬਹੁਤ ਹੀ ਜ਼ਿਆਦਾ ਦੁਖੀ ਕੀਤਾ ਆ। ਇਹਨਾਂ ਦੇ ਸਾਰੇ ਸਾਡੇ ਕੋਲ ਪ੍ਰੂਫ ਹੈਗੇ ਆ।
ਅਗਰ ਜੇ ਨਹੀਂ ਹਟਦੇ ਤਾਂ ਫਿਰ ਇਹ ਤੋਂ ਬਾਅਦ ਪ੍ਰਸ਼ਾਸਨ ਅੱਗੇ ਕੀ ਉਮੀਦ ਰੱਖਦੇ?
ਅਸੀਂ ਪ੍ਰਸ਼ਾਸਨ ਅੱਗੇ ਇਹ ਉਮੀਦ ਕਰਦੇ ਹਾਂ ਕਿ ਉਹ ਇਹਨਾਂ ਤੇ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨ ਇਹਨਾਂ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ BHAWANIGARH ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆਹ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ। ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ।
ਇਹ ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਇਸ ਤਰ੍ਹਾਂ ਮੰਗਣ ਜਾਂਦੇ?
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਹਾਂ, ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਨੀ ਚਾਹੀਦੀ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ।
ਲਾਡੀ ਨੂੰ ਬੁਲਾ ਲਾਡੀ।
ਮੈਂ ਗੱਲ ਕਰਦੀ ਹਾਂ ਹਰਗੁਣ BHAWANIGARH ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ BHAWANIGARH ਦੇ ਵਿੱਚ, ਉਹਨਾਂ ਤੇ ਕੇਸ ਦਰਜ ਕਰਵਾਇਆ ਗਾ। ਤੇ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ, ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ ਤੇ ਉਹਨਾਂ ਦੇ ਪ੍ਰੂਫ ਵੀ ਨੇ, ID proof ਵੀ ਨੇ, ਅਸੀਂ ਅੰਦਰ ਦਿੱਤੇ ਆ ਉਹਨਾਂ ਦੇ, ਜਿੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇਤਾ ਥਾਣੇ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਆਹ ਪੈਂਟ ਕਮੀਜ਼ਾਂ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟ ਕੁਟਾਪਾ ਨਹੀਂ ਕਰੇ, ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ, ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੀਜ਼ ਬਾਰੇ, ਤੁਹਾਨੂੰ ਕਿਵੇਂ ਜਾਣਕਾਰੀ?
ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ। ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੌਣ ਮਹੰਤ ਆਉਂਦੇ ਨੇ ਇੱਥੇ। ਆਹ ਵੱਡੇ ਮਹੰਤ ਜੀ ਨੇ ਉਰੇ BHAWANIGARH ਦੇ ਮੇਨ ਨੇਗੇ, ਗੱਦੇ ਨਸ਼ੀਨ ਨੇ, ਫਿਰ ਇਹ ਨੇਗੇ ਸਾਰੇ ਆਪਣੇ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਉੱਧਰੋਂ ਫੋਨ ਆਇਆ, ਅਸੀਂ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਅਸੀਂ ਗਏ ਨਹੀਂ ਵਧਾਈਆਂ ਤੇ। ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ, ਤੁਹਾਡੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ, ਵੀ ਤੁਸੀਂ ਆ ਜਾਓ। ਜਦੋਂ ਅਸੀਂ ਉੱਥੇ ਗਏ, ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ, ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਕਰਤਾ, ਇਹ ਉੱਥੋਂ ਭੱਜ ਗਏ। ਬਲਿਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ, ਉੱਥੋਂ ਇਹ ਭੱਜ ਗਏ। ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ, ਕੈਮਰੇ ਦੀ ਡਿਟੇਲ ਕਢਵਾਈ ਤਾਂ ਉਹਨਾਂ 'ਚ ਇਹਨਾਂ ਦੀ ਫੋਟੋ ਆਈ, ਵੀਡੀਓਜ਼ ਆਈ।
ਤੇ ਅੱਜ ਅਸੀਂ ਕਾਰਵਾਈ
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਵੀ ਦਊਂਗੀ ਵੀਡੀਓ। ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ। ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਊਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੂ ਹੋ ਜਾਓ ਭਾਈ ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ।
ਸਾਵਧਾਨ
ਇਹੋ ਜਿਹਿਆਂ ਦਾ ਕੀ ਇਤਬਾਰ, ਜਿਹੜੇ ਨਸ਼ੇ ਕਰਦੇ ਨੇ, ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ, ਉਹਨਾਂ ਨੇ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ, ਹਨਾ।
ਵੀਡੀਓ ਦਿਖਾ ਦਿਓ।
ਆਹ ਇਹਨਾਂ ਦੀਆਂ ਸ਼ਕਲਾਂ ਨੇ, ਧਿਆਨ ਨਾਲ ਦੇਖੋ।
ਇਹਦੇ ਵਾਲ ਜਿੱਥੇ ਕੱਟ ਚਲਕੇ ਤੇ ਇੱਕ ਇਹ ਚਲਕਾ।
ਇੱਕ ਇਹ ਆ, ਇੱਕ ਇਹ ਦੇਖੋ। ਕੀ ਨਾਮ ਹੈ ਤੇਰਾ ਵੇ ਮੁੰਡਾ?